ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਐਸਕੇ ਫਲਾਵ ਟੂ ਟੀਵੀ ਦੇ ਨਾਲ ਤੇ ਮੈਂ ਤੁਹਾਡੇ ਨਾਲ ਸਰਬਜੀਤ ਸਿੰਘ। ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਤੇ ਪੰਜਾਬ ਦੀਆਂ ਸੰਗਤਾਂ ਰਲ ਮਿਲ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦਾ ਜਨਮ ਦਿਹਾੜਾ ਜੋ ਬੜੇ ਹੀ ਉਤਸ਼ਾਹ ਦੇ ਨਾਲ ਮਨਾ ਰਹੇ ਨੇ। ਇਹਦੇ ਚੱਲਦਿਆਂ ਪਿੰਡ ਮੀਆਂਵਿੰਡ ਤੇ ਜਵੰਦਪੁਰ ਦੀਆਂ ਸੰਗਤਾਂ ਵੀ ਦੋ ਪਿੰਡ ਮਿਲ ਕੇ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਪਵਿੱਤਰ ਦਿਹਾੜਾ ਜੋ ਬੜੇ ਸ਼ਰਧਾ ਨਾਲ ਮਨਾ ਰਹੇ ਨੇ। ਦੋਨੇ ਪਿੰਡ ਇਕੱਠੇ ਹੋ ਗਏ, ਪੂਰੇ ਪਿੰਡ ਦੀਆਂ ਦੋਨਾਂ ਪਿੰਡਾਂ ਦੀਆਂ ਪਰਿਕਰਮਾ ਜਿਹੜੀਆਂ ਕੀਤੀਆਂ ਜਾਂਦੀਆਂ ਨੇ। ਸਾਡੇ ਨਾਲ
ਸਾਰੇ ਜੱਗ ਨੂੰ ਸਾਡੀ ਵਧਾਈ ਹੋਵੇ, ਨਾਨਕ ਪਾਤਸ਼ਾਹ ਤੇਰੇ ਅਵਤਾਰ ਤੇ ਸਾਰੇ ਜੱਗ ਨੂੰ ਸਾਡੀ ਵਧਾਈ ਹੋਵੇ।
ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ, ਵਾਹਿਗੁਰੂ ਤੇਰਾ ਨਾਮ ਚੇਤੇ ਆਵੇ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ।
ਰਹਿ ਗਿਆ।
ਨਾਮ ਜਪੋ ਜੀ ਅਰਸੇ ਅਰਸੇ, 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 ਨਾਮ ਜਪੋ ਜੀ ਅਰਸੇ ਅਰਸੇ।
।
ਰਾਜੇ ਰਾਜੇ ਸਾਈਡ।
ਸਗਲ ਸਮਗਰੀ ਤੁਮਰੈ ਸੂਤਰ ਤੁਮਰੀ ਗਤ ਢੱਕ ਪੜਦੇ ਰਖ ਲਾਜ। ਵਾਹਿਗੁਰੂ ਜੀ, ਨਾ ਕਰੀ ਕਿਸੇ ਦਾ ਮੁਥਾਜ, ਮੁਥਾਜ ਕਰੀ ਉਹਦੇ ਚ ਨੇਤਰੋਂ ਮਿਲਾਜ। ਚੜਨੇ ਕੋ ਰਾਕਾ ਉਡਾਣੇ ਕੋ ਬਾਜ, ਖਾਲਸੇ ਦਾ ਗੋਬਿੰਦ ਨੂੰ ਸਿਮਰੋ ਸ਼੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਏਕ ਧਾਏ ਸਭ ਥਾਈ ਹੋਈ ਸਹਾਈ। ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈ ਹੋਈ ਸਹਾਈ। ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਠ ਦਰਸ਼ਨ ਦਾਰੇ ਦਾ ਸ਼੍ਰੀ ਆਦਿ ਦਰਬਾਰ ਦਸਮ ਦਰਬਾਰ ਸਰਬ ਲੋ ਦਰਬਾਰ ਜੀਆਂ ਕਾ ਧਿਆਨ ਕਰਕੇ ਖਾਲਸਾ ਸਾਹਿਬ ਬੋਲਣਾ ਜੀ। ਆਪ ਜੀਆਂ ਦੇ ਚਾਰ ਸਾਹਿਬਜ਼ਾਦੇ ਸਾਹਿਬ ਬਾਬਾ ਅਜੀਤ ਸਿੰਘ ਸਾਹਿਬ, ਬਾਬਾ ਜੁਝਾਰ ਸਿੰਘ ਸਾਹਿਬ, ਬਾਬਾ ਜੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ, ਫਤਿਹ ਸਿੰਘ ਕੇ ਜਥੇ ਸਿੰਘ ਪੰਜ ਪਿਆਰੇ ਕੇ ਖਾਲਸਾ ਮਾਈ ਦਾ ਧਿਆਨ ਤੇ ਪਾਤਸ਼ਾਹ ਮਹਾਰਾਜ ਮੀਰੀ ਪੀਰੀ ਦੇ ਬਾਲਕ ਬੰਦੀ ਛੋੜ ਤਾਰ ਪਿਤਾ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ, ਧੰਨ ਧੰਨ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਓ, ਧੰਨ ਧੰਨ ਸ਼ਹੀਦ ਸਿੰਘ ਉਹ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਮਹਾਰਾਜ, ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ, ਧੰਨ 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 ਸਤਿਗੁਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਜੀਓ। ਆਪ ਜੀਆਂ ਦਾ ਫਰਮਾਨ ਹੈ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ ਦੇ ਮਹਾਵਾਕ ਅਨੁਸਾਰ ਮਹਾਰਾਜ ਜੀਓ। ਪਾਤਸ਼ਾਹ ਜੀ, ਆਪ ਜੀਆਂ ਨੇ ਮਹਾਨ ਕਿਰਪਾ ਰਹਿਮਤ ਗੁਰੂ ਕੀ ਸੰਗਤ ਉੱਪਰ ਕੀਤੀ ਹੈ। ਪਾਤਸ਼ਾਹ ਮਹਾਰਾਜ ਜੀਓ, ਅੱਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ।
ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤ ਹੋਵੈ ਸਿਫਤ ਖਸਮ ਦੀ, ਅਰਸੋਂ ਕੁਰਸਾਂ।
ਸਤਿਨਾਮ ਵਾਹਿਗੁਰੂ। ਜੀ ਸਤਿਨਾਮ ਵਾਹਿਗੁਰੂ ਸਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪਾਲ ਸਿੰਘ ਜਵੰਦਪੁਰ, ਸਰਪੰਚ ਪਿੰਡ ਤੋਂ, ਤੇ ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ।
ਇੱਕ ਸਰਪੰਚ ਸਾਹਿਬ, ਜਿਹੜੇ ਅੱਗੇ ਅੱਗੇ ਮੁੰਡੇ ਨਾ ਪਟਾਸ ਜਿਹੜੀ ਆ ਉਹ ਚਲਾਉਂਦੇ ਜਾਂਦੇ ਨੇ, ਧੂੰਆਂ ਬਹੁਤ ਜ਼ਹਿਰੀਲਾ, ਉਹਦਾ ਸਾਹ ਲੈਣ ਦਾ ਮੁਸ਼ਕਲ ਆ। ਕੋਈ ਨੌਜਵਾਨਾਂ ਨੂੰ ਪ੍ਰੇਰਿਤ ਕਰਨਾ ਚਾਹੋਗੇ, ਕੁਝ ਕਹਿਣਾ ਚਾਹੋਗੇ ਕਿ ਜੇ ਇਹ ਜਿਹੜਾ
ਬਿਲਕੁਲ ਜੀ, ਜਿਹੜੀਆਂ ਚੀਜ਼ਾਂ ਵਾ ਆਪਾਂ ਅੱਗੇ ਕਾਫੀ ਅ, ਵਾਰ ਦੇਖਿਆ ਕਿ ਇਹਨਾਂ ਚੀਜ਼ਾਂ ਦਾ ਬਹੁਤ ਵੱਡੇ ਪੱਧਰ ਤੇ ਪਿਛਲੇ ਕੋਈ ਦੋ ਚਾਰ ਸਾਲ ਦੇ ਵਿੱਚ ਨੁਕਸਾਨ ਵੀ ਵੇਖੇ ਨੇ, ਜਾਨਾਂ ਵੀ ਗਈਆਂ ਨੇ। ਇਸ ਚੀਜ਼ ਤੋਂ ਗੁਰੇਜ਼ ਕਰਨਾ ਚਾਹੀਦਾ ਵਾ ਤੇ ਥੋੜਾ ਜਿਹਾ ਬਹੁਤ ਸੁਚੱਜੇ ਢੰਗ ਨਾਲ ਜਿਹੜਾ ਵਾ ਇਸ ਚੀਜ਼ ਨੂੰ ਜਿਹੜਾ ਵਾ ਕਰਨਾ ਚਾਹੀਦਾ ਵਾ।
ਤੇ ਜੋ ਅੱਜ ਪੰਦਰਾਂ ਤਰੀਕ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਅਵਤਾਰ ਗੁਰਪੁਰਬ ਦੀਆਂ ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ, ਜੋ ਕਿ ਮੀਆਂਵਿੰਡ ਜਵੰਦਪੁਰ ਦੀਆਂ ਸੰਗਤਾਂ ਨੇ ਰਲ ਕੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੇ ਅਸਥਾਨਾਂ ਤੋਂ ਜੋ ਕਿ ਅੱਜ ਨਗਰ ਕੀਰਤਨ ਆਰੰਭ ਕੀਤੇ ਸੀ ਅੰਮ੍ਰਿਤ ਵੇਲੇ ਤੋਂ ਲੈ ਕੇ ਹੁਣ ਸਮਾਪਤੀਆਂ ਹੋ ਚੁੱਕੀਆਂ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਸਾਰਿਆਂ ਤੇ ਰਹਿਮਤ ਵਰਤਾਉਣ ਤੇ ਸਰਬੱਤ ਦਾ ਭਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ ਐਸਕੇ ਫਲਵ ਟੂ ਟੀਵੀ ਦੇ ਨਾਲ ਤੇ ਮੈਂ ਤੁਹਾਡੇ ਨਾਲ ਸਰਬਜੀਤ ਸਿੰਘ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦਾ ਗੁਰਪੁਰਬ ਹੈ। ਪਿੰਡ ਜਵੰਦਪੁਰ ਤੇ ਮੀਆਂਵਿੰਡ ਦੀਆਂ ਸੰਗਤਾਂ ਨੇ ਜੋ ਰਲ ਮਿਲ ਕੇ ਮਨਾਉਂਦੀਆਂ ਨੇ, ਸਮਾਪਤੀ ਹੋਈ ਹੈ। ਸਾਡੇ ਨਾਲ ਦੋ ਮੈਂਬਰ ਨੇ ਮੌਜੂਦਾ, ਗੱਲਬਾਤ ਕਰਦੇ ਹਾਂ। ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਧੰਨ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਉੱਤੇ ਜੀ?
ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ, ਲੱਖ ਲੱਖ ਮੁਬਾਰਕਾਂ ਹੋਣ।
ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਅੱਜ ਅਵਤਾਰ ਦਿਹਾੜਾ ਨਗਰ ਮੀਆਂਵਿੰਡ ਤੇ ਜਵੰਦਪੁਰ ਦੀਆਂ ਸੰਗਤਾਂ ਨੇ ਰਲ ਕੇ ਬੜਾ ਸਹਿਯੋਗ ਦੇ ਨਾਲ ਇਹ ਨਿਭਾਇਆ ਤੇ ਬਾਬਾ ਜੀਵਨ ਸਿੰਘ ਦੀ ਅਸਥਾਨ ਤੋਂ ਇਹ ਨਗਰ ਕੀਰਤਨ ਆਰੰਭ ਹੋਇਆ। ਤੇ ਮੈਂ ਸਾਰੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਦੇ ਵਿੱਚ ਨਗਰਾਂ ਨੂੰ ਮੈਂ ਇਹੋ ਹੱਥ ਜੋੜ ਕੇ ਬੇਨਤੀ ਕਰਦਾ ਕਿ ਗੁਰੂ ਨਾਨਕ ਪਾਤਸ਼ਾਹ ਦਾ ਸ਼ੁਕਰਾਨਾ ਕਰੋ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮੈਂਬਰ ਸਾਹਿਬ, ਛੋਟਾ ਜਿਹਾ ਸਵਾਲ ਆ ਕਿ ਜਿਹੜੇ ਬੀਬੀਆਂ ਅੱਗੇ ਅੱਗੇ ਝਾੜੂ ਲਾਉਂਦੀਆਂ ਜਾਂਦੀਆਂ, ਪਿੱਛੇ ਪਾਲਕੀ ਸਾਹਿਬ ਜੀ, ਉਹ ਤੋਂ ਅੱਗੇ ਨਾ ਜਿਹੜੇ ਨੌਜਵਾਨ ਕਾਫੀ ਪੋਟਾਸ ਵਗੈਰਾ ਉਹ ਚਲਾਉਂਦੇ ਸੀ ਤੇ ਉਹਦਾ ਧੂੰਆਂ ਐਡਾ ਜ਼ਹਿਰੀਲਾ ਸੀ ਕਿ ਜਿਹੜਾ ਸਾਹ ਲੈਣਾ ਮੁਸ਼ਕਲ ਹੋ ਗਿਆ ਸੀ। ਤੇ ਕੋਈ ਨੌਜਵਾਨਾਂ ਨੂੰ ਐਸੀ ਕੋਈ ਸਿੱਖਿਆ, ਕੁਛ ਨਾ ਕੁਛ ਅਪੀਲ ਕਰਨੀ ਚਾਹੁੰਦੇ ਜੇ ਕਿ ਇਹ ਕੰਮ ਨਾ ਕੀਤਾ ਜਾਵੇ?
ਇਹ ਜੀ ਅਸੀਂ ਪਹਿਲਾਂ ਹੀ ਇੱਥੋਂ ਬੰਦ ਕੀਤਾ ਸੀ। ਅਸੀਂ ਕੋਈ ਨੌਜਵਾਨ ਕੋਈ ਰੁੱਸ ਕੇ ਚੱਲ ਜਾਂਦਾ, ਕੋਈ ਕੁਛ ਕਰਦਾ ਵਾ, ਅਸੀਂ ਤੇ ਇਹੋ ਹੀ ਬੇਨਤੀ ਕਰਦੇ ਹਾਂ। ਅੱਗੇ ਬਾਬਾ ਮਰਾਣਾ ਸਾਹਿਬ ਵਾਲਿਆਂ ਨੇ ਵੀ ਬੰਦ ਕੀਤਾ ਸੀ ਇਹ, ਤੇ ਅਸੀਂ ਵੀ ਇਹੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਜਾਂ ਗਾਂਹ ਵੀ ਹੁਣ ਇਹੋ ਇਹ ਗੱਲ ਦੀ ਅਸੀਂ ਮਾਫੀ ਚਾਹੁੰਦੇ ਹਾਂ ਜੋ ਇਹਨਾਂ ਨੇ ਨੌਜਵਾਨਾਂ ਨੇ ਕੀਤਾ, ਤੇ ਗਾਂਹ ਤੋਂ ਇਹ ਸਾਰੇ ਨਗਰ ਨੂੰ ਬੇਨਤੀ ਕਰਦੇ ਆ ਵੀ ਇਹ ਜਿਹੜੀ ਪਟਾਸ ਆ ਜਾਂ ਪਟਾਕੇ ਆ, ਇਹ ਨਹੀਂ ਚਲਾਉਣੇ ਚਾਹੀਦੇ। ਜੇ ਸ਼ੁਕਰਾਨਾ ਮਹਾਰਾਜ ਦਾ ਕਰਨਾ ਤੇ ਜਦੋਂ ਸਮਾਪਤੀ ਹੁੰਦੀ ਆ ਤੇ ਉਦੋਂ ਜੋ ਮਰਜ਼ੀ ਮਹਾਰਾਜ ਦਾ ਸ਼ੁਕਰਾਨਾ ਕਰ ਸਕਦਾ।
ਬਿਲਕੁਲ, ਬਹੁਤ ਹੀ ਜਿਹੜੀ ਹੈ ਵਧੀਆ ਗੱਲ ਹੈ ਜੋ ਸਵੇਰ ਦੀ ਲੱਭਣ ਡਿਆ ਸੀ, ਉਹ ਗੱਲ ਮੈਂਬਰ ਸਾਹਿਬ ਹੋਣਾਂ ਨੇ ਕਹੀ ਆ ਕਿ ਜਿਹੜੇ ਪਟਾਕੇ ਨੇ ਉਹ ਆਣ ਕੇ ਸ਼ਾਮਾਂ ਨੂੰ ਚੱਲਣ, ਤਾਂ ਜੋ ਇਸ ਵੇਲੇ ਮਾਹੌਲ ਜਿਹੜਾ ਉੱਪਰ ਉਹ ਵਧੀਆ ਲੱਗਦਾ ਹੈ ਨਾ। ਤੇ ਕੈਮਰਾਮੈਨ ਕਵਲਜੀਤ ਕੌਰ ਦੇ ਨਾਲ ਸਰਬਜੀਤ ਸਿੰਘ, ਐਸਕੇ ਫਲਾਵ ਟੂ ਟੀਵੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।
ਇਹ ਜਿਹੜਾ ਕੰਮ ਵਾ ਇਹ ਵਧੀਆ ਵਾ। ਅਸੀਂ ਤੇ ਗੁਰੂ ਘਰ ਦਾ ਫਾਇਦਾ ਸੋਚਣਾ ਸਿਰਫ, ਨਾ ਆਪਣਾ ਤੇ ਨਾ ਕਿਸੇ ਪਾਰਟੀ ਦਾ। ਸਿੱਧੀ ਜਿਹੜੀ।
ਪਾਰਟੀ ਦੀ ਗੱਲ ਹੀ ਕੋਈ ਨਹੀਂ। ਇਹਦੇ 'ਚ ਵੈਸੇ ਸਾਹ ਉਹ ਆ ਨਾ ਕਿਸੇ ਨੂੰ ਕੋਈ ਆਬਜੈਕਸ਼ਨ ਹੋਵੇ, ਇਹ ਨਹੀਂ ਆ। ਹੁਣ ਤੋਂ ਲੱਗ ਗਿਆ ਸ਼ਹੀਦਾਂ ਕੋਲ।